ਇਹ ਸੰਗਰੂਰ ਆ ਗਏ। ਸੰਗਰੂਰ ਤੋਂ ਇਹ ਮੇਰਾ ਬਾਪੂ ਜੀ ਇਕੱਲੇ ਹੀ ਆ ਗਿਆ, ਹੋਰ ਕੋਈ ਨਹੀਂ ਨਾਲ, ਇਕੱਲੇ ਹੀ ਸੀਗਾ। ਇਹਨਾਂ ਨੂੰ ਕਦੇ ਜਦੋਂ ਇੱਕ ਵਜੇ ਇੱਥੇ ਆ ਕੇ, ਇੱਕ ਪੱਚੀ ਤੇ ਆਏ ਨੇ ਇਹ, ਪੈਂਤੀ ਤੇ ਉਹਦੀ ਡੈਥ ਹੋ ਗਈ, ਇੱਕ ਪੈਂਤੀ ਤੇ।
ਕਿੰਨੀ ਕੁ ਉਮਰ ਸੀ? ਕੀ ਕੰਮ ਕਰਦੇ? ਕਿੰਨੇ ਕੁ ਬੱਚੇ?
ਮਜ਼ਦੂਰੀ ਕਰਦਾ ਜੀ।
ਅੱਛਾ, ਕਿੰਨੀ ਕੁ ਉਮਰ ਸੀ ਇਹਦੀ?
ਉਮਰ ਹੈਗੀ ਜੀ ਤੀਹ ਪੈਂਤੀ ਸਾਲ ਜੀ।
ਕਿੰਨੇ ਬੱਚੇ ਨੇ ਇਹਦੇ?
ਦੋ ਬੱਚੇ ਨੇ ਜੀ, ਇੱਕ ਮੁੰਡਾ ਜੀ, ਇੱਕ ਦੋ ਮੁੰਡੇ ਨੇ।
ਕਿੰਨੇ ਕਿੰਨੇ ਉਮਰ ਦਾ?
ਉਹ ਹੁਣ ਜੀ ਇੱਕ ਤੇਰਾਂ ਚੌਦਾਂ ਸਾਲ ਦਾ, ਇੱਕ ਬਸ ਦੋ ਹੀ ਦੋ ਤਿੰਨ ਤਿੰਨ ਸਾਲਾਂ ਦਾ ਫਰਕ ਹੈ ਜੀ। ਇਹ ਬਾਪੂ ਜੀ। ਹੈਲੋ। ਇਹਨਾਂ ਨੂੰ ਡਰਦਾ ਜੀ, ਮੈਂ ਹੁਣ ਘਰੇ ਰਹਿੰਦਾ ਵੀ ਨਹੀਂ ਗਾ ਜੀ, ਡਰ ਲੱਗਦਾ ਜੀ, ਡਰਦਾ ਜੀ ਕਿ ਵੀ ਕਿਤੇ ਟੋਣਾ ਕਰ ਦੇਣ। ਮੇਰੇ ਕੋਲ ਹੀ ਰਹਿੰਦਾ ਜਦ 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 ਮੈਂ ਹੀ ਰੱਖਦਾ ਕੋਲ, ਮੇਰੇ ਕੋਲ ਜਾਂਦਾ ਜੀ। ਦਵਾਈ ਦਵਾਈ ਵਾਲਾ ਪਰਸੋਂ ਵੀ ਰਾਤ ਨੂੰ ਕਹਿੰਦਾ ਮੈਂ ਮਰਦਾ ਜੀ, ਰਾਤ ਨੂੰ ਵੀ ਵਧੀਆ ਬਹੁਤ।
ਬੋਲੋ।
ਦਵਾਈ ਦਵਾਈ ਦਵਾਈ।
ਨਹੀਂ, ਪਹਿਲਾਂ ਵੀ ਲੜਾਈ ਤੇ ਉਹ ਕਾਰਨ ਕੀ ਲੜਾਈ ਤੋਂ?
ਕਾਰਨ ਹੀ ਵੈਸੇ ਹੁਣ ਜਿਵੇਂ ਦਾਰੂ ਦੂਰੂ ਪੀਂਦੇ ਨੇ ਇੱਕ ਦੂਜੇ ਨਾਲ ਜੀ, ਦਾਰੂ ਪੀਂਦੇ ਦਾਰੂ ਪੀਣ ਵਾਲੇ ਦਾ ਕੀ ਹੈ, ਤੈਨੂੰ ਪਤਾ ਜੀ, ਮਾੜੀ ਜਿਹੀ ਗੱਲ ਕਹਿਤੀ।
ਆਪਸ ਵਿੱਚ ਉਦੋਂ ਵੀ ਲੜਾਈ ਹੋ ਗਈ। ਇਹ ਜੀ ਕੋਈ ਪਿੱਛੇ ਜੀ ਕੋਈ ਉਦੋਂ ਮਹੀਨਾ ਕੁ ਪਹਿਲਾਂ ਇਹ ਆਪਸ ਵਿੱਚ ਲੜ ਲੜ ਪਏ ਜੀ। ਉਹਦੇ ਕੋਲੇ ਛੋਟੇ ਦੇ ਡੰਡਾ ਡੁੰਡਾ ਮਾਰਿਆ ਕਿਤੇ, ਉਹਦੀ ਬਾਂਹ ਸ- ਉਹ ਹੋ ਗਈ ਬਣਾ ਬਣੂ ਲਈ। ਉਹਨੇ ਤਿੰਨ ਦਿਨਾਂ ਬਾਅਦ ਉਹਦਾ ਸਾਰਾ ਮਕਾਨ ਫੂਕਤਾ ਜੀ, ਜਿਹੜਾ ਮਰਿਆ ਜੀ। ਇਹਦਾ ਇਹਦਾ ਸਾਰਾ ਮਕਾਨ ਫੂਕਤਾ। ਮਕਾਨ ਫੂਕ ਕੇ ਚੱਲ ਅਸੀਂ ਨੇ ਕੁਛ ਨਹੀਂ ਕਰਿਆ ਜੀ, ਉਹ ਥਾਣੇ 'ਚ ਦੇ ਦਿੱਤੇ। ਥਾਣੇ ਵਾਲੇ ਨੇ ਲੋਕਾਂ ਨੇ ਕਹਿ ਕੇ ਸਟਾ ਲਿਆ ਜੀ ਵੀ ਪੱਚੀ ਵੀਹ ਪੱਚੀ ਹਜ਼ਾਰ ਰੁਪਏ ਦੇ ਕੇ ਚੱਲ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਭਰ ਦੂਗਾ, ਚੱਲ ਕੋਈ ਗੱਲ ਨਹੀਂ, ਸਟਾ ਸਟੂਤਾ ਛੱਡ ਛੱਡਦਾ ਜੀ। ਉਸ ਤੋਂ ਬਾਅਦ ਜੀ ਕਿਤੇ ਕੱਲ ਬਾਪੂ ਦੇ ਬਾਪੂ ਨੂੰ ਚਾਰ ਪੰਜ ਦਿਨ ਹੋ ਗਏ ਮੇਰੇ ਕੋਲ ਢਿੱਲਾ ਹੋ ਰਿਹਾ ਸੀ, ਇੱਥੇ ਜਾ ਰਹੇ ਸੀ ਮੁਣਕ ਢਿੱਲਾ ਹੋ ਰਿਹਾ ਸੀ। ਜਦੋਂ ਇਹ ਉਦੋਂ ਜਦੋਂ ਰਾਤ ਨੂੰ ਫੋਨ ਗਿਆ ਸਾਡੇ ਕੋਲੇ ਵੀ ਐਂ ਕਰਕੇ ਵੀ ਉਹਦੇ ਮੂੰਹ ਤੇ ਵੀ ਸੱਟਾਂ ਸੁੱਟਾਂ ਮਾਰੀਆਂ, ਡੰਡੇ ਡੁੰਡੇ ਮਾਰ ਕੇ, ਵੀ ਤੁਸੀਂ ਛੇਤੀ ਆ ਜਾਓ। ਮੈਂ ਮੁੰਡੇ ਨੂੰ ਕਿਹਾ ਜੀ, ਤੁਸੀਂ ਬੇਟੇ ਤੁਸੀਂ ਜਾਓ ਵੀ ਬਾਪੂ ਨੂੰ ਲੈ ਜਾ, ਵੀ ਜੇ ਮੈਂ ਜਾਊਂਗਾ ਕੋਈ ਨਾ ਕੋਈ ਹੋਰ ਕੋਈ ਹੋਊਗਾ, ਚੱਲ ਕੋਈ ਗੱਲ ਨਹੀਂ, ਮਾੜੀ ਮੋਟੀ ਦਾਰੂ ਦੂਰੂ ਪੀ ਜਾ ਕੇ ਕੋਈ ਨਾ ਕੋਈ ਆਪਸ ਵਿੱਚ ਲਗੜ ਲਗੜਾ ਹੋ ਗਈ ਹੋਣੀ, ਪੱਟੀ ਪੁੱਟੀ ਕਰਾ ਕੇ ਚੱਲ ਹੋ ਜਾਊਗਾ ਕੰਮ, ਤੜਕੀ ਮੈਂ ਸਵੇਰੇ ਵਗ ਜਾਊਂਗਾ। ਅੱਛਾ ਜੀ, ਇੰਨੇ 'ਚ ਉਹਨਾਂ ਨੇ ਦਾਖਲ ਕਰਕੇ ਜੀ ਇੱਥੇ ਗੱਡੀ 'ਚ ਪਾ ਕੇ ਐਂਬੂਲੈਂਸ ਆਇਆ ਜੀ, ਉਹਨੇ ਲਹਿਰੇ ਤੋਰ ਦਾ ਲਹਿਰੇ ਵਾਲਿਆਂ ਨੇ ਸੰਗਰੂਰ ਦਾ ਪਰਚਾ ਕੱਟਤਾ। ਇਹ ਸੰਗਰੂਰ ਆ ਗਏ। ਸੰਗਰੂਰ ਤੋਂ ਇਹ ਮੇਰਾ ਬਾਪੂ ਜੀ ਇਕੱਲੇ ਹੀ ਆ ਗਿਆ, ਹੋਰ ਕੋਈ ਨਹੀਂ ਨਾਲ, ਇਕੱਲੇ ਹੀ ਸੀਗਾ। ਇਹਨਾਂ ਨੂੰ ਕਦੇ ਜਦੋਂ ਇੱਕ ਵਜੇ ਇੱਥੇ ਆ ਕੇ, ਇੱਕ ਪੱਚੀ ਤੇ ਆਏ ਨੇ ਇਹ, ਪੈਂਤੀ ਤੇ ਉਹਦੀ ਡੈਥ ਹੋ ਗਈ, ਇੱਕ ਪੈਂਤੀ ਤੇ।
ਕਿੰਨੀ ਕੁ ਉਮਰ ਸੀ? ਕੀ ਕੰਮ ਕਰਦੇ? ਕਿੰਨੇ ਕੁ ਬੱਚੇ?
ਮਜ਼ਦੂਰੀ ਕਰਦਾ ਜੀ।
ਅੱਛਾ, ਕਿੰਨੀ ਕੁ ਉਮਰ ਸੀ ਇਹਦੀ?
ਉਮਰ ਹੈਗੀ ਜੀ ਤੀਹ ਪੈਂਤੀ ਸਾਲ ਜੀ।
ਕਿੰਨੇ ਬੱਚੇ ਨੇ ਇਹਦੇ?
ਦੋ ਬੱਚੇ ਨੇ ਜੀ, ਇੱਕ ਮੁੰਡਾ ਜੀ, ਇੱਕ ਦੋ ਮੁੰਡੇ ਨੇ।
ਕਿੰਨੇ ਕਿੰਨੇ ਉਮਰ ਦਾ?
ਉਹ ਹੁਣ ਜੀ ਇੱਕ ਤੇਰਾਂ ਚੌਦਾਂ ਸਾਲ ਦਾ, ਇੱਕ ਬਸ ਦੋ ਹੀ ਦੋ ਤਿੰਨ ਤਿੰਨ ਸਾਲਾਂ ਦਾ ਫਰਕ ਹੈ ਜੀ।
ਤੇ ਜਿਹਨੇ ਮਾਰਿਆ ਉਹਦੀ ਕਿੰਨੀ ਕੁ ਉਮਰ ਹੈ?
ਉਹਦੀ ਹੋਣੀ ਜੀ ਪੱਚੀ ਕੁ ਸਾਲ ਦੀ।
ਅੱਛਾ।
ਹਾਂ, ਬਾਈ ਪੱਚੀ ਸਾਲ ਦੀ।
ਕੀ ਕਾਰਨ? ਬਸ ਇਹੀ ਲੜਾਈ?
ਬਸ ਆਪਸ ਵਿੱਚ ਜਿਹੀ ਹੋ ਗਿਆ ਜੀ। ਬਸ ਉਹਨੇ ਸੁੱਤਾ ਪਿਆ ਤੇ ਕਿਤੇ ਇਹ ਸੁੱਤੇ ਪਏ ਦੇ ਕਿਤੇ ਕੜੀਆਂ ਕੁੜੀਆਂ ਮੂੰਹ ਤੇ ਮਾਰੀਆਂ, ਇੱਥੋਂ ਮੂੰਹ ਸਾਰਾ ਪਾੜਤਾ ਜੀ। ਉਰੇ ਆ ਕੇ ਫਿਰ ਇਹਨਾਂ ਨੇ ਬੋਤਲਾਂ ਬਾਤਲਾਂ ਵੀ ਟੀਕੇ ਟੂਕੇ ਲਾਏ ਨੇ, ਇੱਥੋਂ ਪੰਦਰਾਂ ਮਿੰਟ ਦਸ ਮਿੰਟਾਂ ਵਿੱਚ ਪੂਰਾ ਹੋ ਗਿਆ।
ਸਰ, ਇੱਕ ਮਰਡਰ ਹੋਇਆ ਅੱਜ ਜਿਹੜਾ ਹੈਗਾ, ਕੀ ਮਾਮਲਾ ਹੈਗਾ, ਕਿਵੇਂ ਹੋਇਆ, ਕੀ ਕਾਰਨ ਸੀਗਾ, ਕਿਹੜੇ ਬਿਆਨਾਂ ਤੇ ਮਾਮਲਾ ਹੋਇਆ?
ਸਾਨੂੰ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਸੀ, ਜਿਹੜੇ ਸਾਡੇ ਚੌਂਕੀ ਇੰਚਾਰਜ ਨੇ ਏਐਸਆਈ ਸਤਪ੍ਰਕਾਸ਼ ਜੀ, ਉਹਨਾਂ ਵੱਲੋਂ ਦੱਸਿਆ ਗਿਆ ਕਿ ਚੋਟੀਆਂ ਪਿੰਡ ਦੇ ਵਿੱਚ ਦੋ ਭਰਾਵਾਂ ਦਾ ਆਪਸੀ ਝਗੜਾ ਸੀਗਾ ਤੇ ਉਹ ਝਗੜੇ ਕਰਕੇ ਜਿਹੜਾ ਜਗਸੀਰ ਸੀਗਾ ਤੇ ਉਸਦੀ ਮੌਤ ਹੋ ਚੁੱਕੀ ਹੈ। ਉਸਦੇ ਰਿੰਕੂ ਨੇ ਅਹ, ਮਤਲਬ ਕਿ ਵਾਰ ਕੀਤਾ ਸੀਗਾ ਰਾਤ ਨੂੰ, ਜਿਸ ਦੀ ਅੱਜ ਸਵੇਰੇ ਅਹ, ਮੌਤ ਹੋ ਚੁੱਕੀ ਹੈ ਤੇ ਪੋਸਟਮਾਰਟਮ ਦੀ ਜਿਹੜੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾ ਰਹੀ ਹੈ ਉੱਥੇ ਸਿਵਲ ਹਸਪੀਟਲ ਸੰਗਰੂਰ 'ਚ। ਜੋ ਵੀ ਤੱਥ ਸੱਚ ਸਾਹਮਣੇ ਆਉਣਗੇ, ਉਹ ਤੁਹਾਨੂੰ ਦੱਸ ਦਿੱਤੇ ਜਾਣਗੇ।
ਸਰ, ਕਿਹਦੇ ਬਿਆਨਾਂ ਤੇ ਹੋਇਆ? ਕੀ ਇਹ ਤਿੰਨ ਭਰਾ ਸੀ ਜਾਂ ਕਿੱਦਾਂ ਹੋਇਆ?
ਇਹ ਤਿੰਨ ਭਰਾ ਸੀਗੇ। ਜਿਹੜਾ ਵੱਡਾ ਭਰਾ ਸੀਗਾ ਪਾਲਾ ਰਾਮ, ਇਹ ਪਾਲਾ ਪਾਲਾ ਰਾਮ ਜੀ ਦੇ ਅਹ, ਬਿਆਨਾਂ ਤੇ ਇਹ ਪਰਚਾ ਦਰਜ ਹੋਇਆ।
ਸਰ, ਰੰ- ਰੰਜਿਸ਼ ਪਤਾ ਲੱਗੀ, ਰੀਜ਼ਨ ਕੀ ਉਹਨੇ ਲਿਖਾਇਆ ਬਿਆਨਾਂ ਦੇ ਵਿੱਚ?
ਪਰ ਰੰਜਿਸ਼ ਤਾਂ ਇਹੀ ਹੈ ਬਸ ਕਿ ਅਹ, ਉਹ ਆਪ ਦਾਰੂ ਪੀ ਕੇ ਆਪ ਆਪ ਦੇ ਵਿੱਚ ਲੜਦੇ ਰਹਿੰਦੇ ਸੀਗੇ। ਕੋਈ ਖਾਸ ਰੰਜਿਸ਼ ਨਹੀਂ ਸੀਗੀ, ਜਸਟ ਉਹਨਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ।
ਹੁਣ ਅਗਲੀ ਕਾਰਵਾਈ ਕੀ ਚੱਲੀ ਪੋਸਟਮਾਰਟਮ ਤੋਂ ਬਾਅਦ ਜਾਂ?
ਪੋਸਟਮਾਰਟਮ ਦੀ ਕਾਰਵਾਈ ਚੱਲ ਰਹੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਨੂੰ ਦੱਸ ਦਿੱਤੇ ਜਾਣਗੇ।